307 ਲੱਗਣੀ ਚਾਹੀਦੀ ਹੈ। 32 ਮੋਬਾਈਲ ਇਨਵੈਸਟੀਗੇਸ਼ਨ ਦੇ ਵਿੱਚ 32 ਮੋਬਾਈਲ ਰਾਤ ਨੂੰ ਉੱਥੇ ਐਕਟਿਵ ਪਾਏ ਗਏ ਆ।
ਵਰਿੰਦਰ ਸਿੰਘ ਦੇ ਨਾਲ ਪੂਰਾ ਇਲਾਕਾ ਖੜਾ ਹੈ।
Amritpal ਸਿੰਘ ਨੇ 14-15 ਚਪੇੜਾਂ ਉਹਦੇ ਮੂੰਹ ਤੇ ਮਾਰੀਆਂ ਪਹਿਲਾਂ, ਫਿਰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਇਹ ਬਾਣੇ ਵਾਲੇ ਬੰਦੇ ਨੂੰ ਸੋਭਦੀਆਂ ਨਹੀਂ ਜੀ। ਸਾਡਾ ਗੁਰੂ ਗ੍ਰੰਥ ਸਾਹਿਬ, ਉਹਦੇ ਮਗਰ ਨਹੀਂ ਲੱਗਦੇ ਸੀ ਅਸੀਂ। ਇਹੋ ਜਿਹੇ ਜਰਨੈਲਾਂ ਦੇ ਮਗਰ ਲੱਗਦੇ ਆ ਜਿਹੜੇ ਆ ਕੇ ਗਰਮ ਬਿਆਨ ਦੇ ਦਿੰਦੇ ਆ। ਭਿੰਡਰਾਂ ਵਾਲੇ ਸੰਤਾਂ ਦੀ ਕਾਪੀ ਕਰਦਾ, ਖੁਦ ਉਹਨੂੰ ਕੋਈ ਗਿਆਨ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਉੱਪਰ ਉਹਨੇ ਵਿਚਾਰ ਕਰਨੀ ਹੈ, ਸਾਡੇ ਨਾਲ ਕਦੇ ਵੀ ਬੈਠ ਕੇ ਕਰ ਸਕਦਾ।
ਵਰਿੰਦਰ ਸਿੰਘ ਦੇ ਨਾਲ ਪੂਰਾ ਇਲਾਕਾ ਖੜਾ ਹੈ।
ਭਾਈ Amritpal ਸਿੰਘ ਤੇ ਪਰਚਾ ਕਰਾਉਣ ਵਾਲੇ ਵਰਿੰਦਰ ਸਿੰਘ ਦੇ ਪਿੰਡ ਵਾਲੇ ਆਏ ਕੈਮਰੇ ਸਾਹਮਣੇ, ਕੀਤੀ ਪ੍ਰੈਸ ਕਾਨਫਰੰਸ, ਕੀਤਾ Amritpal ਸਿੰਘ ਦਾ ਵਿਰੋਧ। ਵਰਿੰਦਰ ਸਿੰਘ ਨੂੰ ਕੁੱਟਣ ਵਾਲੇ ਸਥਾਨ ਤੇ ਕਿਹਾ 32 ਮੋਬਾਈਲਾਂ ਦੀ ਲੋਕੇਸ਼ਨ ਪਾਈ ਗਈ ਹੈ ਜੋ ਇਨਵੈਸਟੀਗੇਸ਼ਨ 'ਚ ਆਇਆ ਹੈ। ਉਹਨਾਂ ਆਖਿਆ ਕਿ ਵਰਿੰਦਰ ਸਿੰਘ ਦੀ ਕੁੱਟਮਾਰ ਕੀਤੀ ਗਈ ਹੈ ਤੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ ਹਨ। ਪਿੰਡ ਵਾਸੀਆਂ ਨੇ ਆਖਿਆ ਕਿ ਅਸੀਂ ਵਰਿੰਦਰ ਸਿੰਘ ਦੇ ਨਾਲ ਖੜੇ ਹਾਂ। ਉਹਨਾਂ ਕੇਸ ਵਿੱਚ 307 ਧਾਰਾ ਜੋੜਨ ਦੀ ਵੀ ਮੰਗ ਕੀਤੀ। ਪਿੰਡ ਵਾਸੀਆਂ ਆਖਿਆ ਕਿ ਗੁਰੂ ਗ੍ਰੰਥ ਸਾਹਿਬ ਦਾ Amritpal ਸਿੰਘ ਨੂੰ ਕੋਈ ਗਿਆਨ ਨਹੀਂ, ਉਹ ਭਿੰਡਰਾਂ ਵਾਲਿਆਂ ਦੀ ਨਕਲ ਕਰਦਾ, ਏਜੰਸੀਆਂ ਦਾ ਬੰਦਾ ਹੈ, ਨੌਜਵਾਨੀ ਦਾ ਘਾਣ ਕਰਾਉਣਾ ਚਾਹੁੰਦਾ ਹੈ। ਹੋਰ ਵੀ ਬਹੁਤ ਕੁਝ। ਵੀਡੀਓ ਪੂਰਾ ਦੇਖੋ, ਆਪਣੇ ਵਿਚਾਰ ਜ਼ਰੂਰ ਦਿਓ, ਪੇਜ ਫੋਲੋ ਜ਼ਰੂਰ ਕਰ ਦੇਣਾ ਜੀ।
ਪਹਿਲਾਂ ਦਰਬਾਰ ਸਾਹਿਬ ਗਏ ਸੀ ਮੱਥਾ ਟੇਕਣ, ਉਹਦੇ ਬਾਅਦ ਸੰਤਾਂ ਦੀ ਬਰਸੀ ਹੁੰਦੀ ਆ। ਉਹ ਆਮ ਸਮਾਗਮਾਂ ਵਿੱਚ ਰਤਵਾੜੇ ਸਾਹਿਬ ਹੋਏ, ਕਿਤੇ ਵੀ ਭੇਵੇ ਵਾਲੇ ਆਏ ਹੋਏ, ਸੰਤਾਂ ਦੀ ਸ਼ੁਰੂ ਤੋਂ ਹੀ ਕਿਤੇ ਵੀ ਹੁੰਦੀ ਹੈ, ਆਪਣੇ ਭੈਰੋਂ ਮਾਜਰੇ ਹੋਏ, ਧਿਆਨ ਮਾਜਰੇ ਹੋਏ, ਹਰ ਇੱਕ ਸਮਾਗਮ ਵਿੱਚ ਸ਼ਾਮਲ ਹੁੰਦੇ ਆ। ਕੋਈ ਪਿੰਡ ਦਾ ਮਤਲਬ ਹੁੰਦਾ, ਕੋਈ ਪ੍ਰੋਗਰਾਮ ਹੁੰਦਾ ਧਾਰਮਿਕ, ਉੱਥੇ ਵੀ ਸੇਵਾ ਕਰਦੇ ਨੇ। ਸ਼ੁਰੂ ਤੋਂ ਹੀ ਉਹ ਧਾਰਮਿਕ ਪੱਖੀ ਨੇ ਤੇ ਸਾਨੂੰ ਇਹ ਭਰੋਸਾ ਵੀ ਸਾਡਾ ਜਿਹੜਾ ਬੱਚਾ ਉਹ ਝੂਠ ਨਹੀਂ ਬੋਲ ਸਕਦਾ, ਕਿ ਸਾਨੂੰ ਉਹਦਾ ਪਤਾ ਵੀ ਸ਼ੁਰੂ ਤੋਂ ਹੀ ਉਹਦੇ ਜਿਹੜੇ ਮਤਲਬ ਸੱਸੋ ਜੁੜੇ ਹੋਏ ਨੇ ਆਪਣੇ ਗੁਣ ਨੇ, ਅੰਮ੍ਰਿਤਧਾਰੀ ਸ਼ੁਰੂ ਤੋਂ ਜਨਮ ਤੋਂ ਹੀ ਆ। ਇਹ ਨਹੀਂ ਆ ਵੀ ਮਤਲਬ ਕਦੇ ਉਹਨੇ ਬਾਅਦ ਚ ਅੰਮ੍ਰਿਤ ਛਕਿਆ ਤੇ ਸ਼ੁਰੂ ਤੋਂ ਹੀ ਮਤਲਬ ਉਹਦੇ ਕਦੇ ਵਿਚਾਰ ਨਹੀਂ ਹੈਗੇ ਵੀ ਮਤਲਬ ਕਿ ਝੂਠ ਬੋਲਿਆ ਉਹ।
ਪਰ ਪਹਿਲਾਂ ਵਰਿੰਦਰ Amritpal ਨੂੰ ਫੋਲੋ ਵੀ ਕਰਦਾ ਸੀਗਾ ਜੀ।
ਉਹ ਹੋ ਸਕਦਾ ਵੀ ਉਹਦੇ ਕੋਈ ਉਹਦੇ ਵਿਚਾਰ ਮਿਲਦੇ ਹੋਣ ਵਰਿੰਦਰ, ਇਹਦੇ ਬਾਰੇ ਵਰਿੰਦਰ ਸਿੰਘ ਦੱਸ ਸਕਦਾ।
ਉਹਨੂੰ ਲਾਈਵ ਹੋਣ ਦੀ ਕੀ ਜ਼ਰੂਰਤ ਪਈ ਸੀ? ਇੱਥੇ ਗੜੀ ਸਾਹਿਬ ਤੋਂ ਲਾਈਵ ਹੋਇਆ ਇੱਕ ਦਿਨ ਰਾਤ ਨੂੰ 11 ਕੁ ਵਜੇ ਉਹ।
ਉਹ ਸਰ
ਉਹ ਵਰਿੰਦਰ ਸਿੰਘ ਦੱਸ ਸਕਦਾ ਜੀ। ਜਿਹੜੀ ਹੁਣ ਆਡੀਓ ਆ ਰਹੀਆਂ ਉਹ ਸਪਸ਼ਟ ਹੋ ਰਹੀਆਂ। ਕੋਈ ਕੰਮ ਸੀਗਾ ਉਹਨੇ ਦੱਸਿਆ ਵੀ ਮਤਲਬ ਕੋਈ ਉਹਦਾ ਕੇਸ ਹੋਣਾ ਜੋ ਦੱਸ ਰਹੇ ਆ, ਤੇ ਮਤਲਬ ਬਾਕੀ ਸਾਰੀ ਉਹਦੇ ਬਾਰੇ ਡਿਟੇਲ ਵਰਿੰਦਰ ਨੂੰ ਪਤਾ। ਬਾਕੀ ਉਹ ਸਾਥੀ ਜਿਹਨਾਂ ਕੰਮ ਕਰਦਾ ਰਿਹਾ, ਸੇਵਾ ਕਰਦੇ ਰਹੇ, ਤੁਸੀਂ ਉਹਨਾਂ ਤੇ ਪਤਾ ਕਰ ਸਕਦੇ।
ਤੁਹਾਨੂੰ ਕੀ ਲੱਗਦਾ Amritpal ਝੂਠ ਬੋਲ ਰਿਹਾ? ਉਹ ਕਹਿੰਦਾ ਵੀ ਐਸੀ ਕੋਈ ਗੱਲ ਹੀ ਨਹੀਂ ਹੋਈ ਮੇਰੇ ਸਿੰਘਾਂ ਨਾਲ।
ਇਹ ਤਾਂ ਉਹ ਜਾਣਦਾ ਜੀ, Amritpal ਜਾਣਦਾ।
32
ਹਾਂਜੀ, ਬਾਕੀ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਕੀ ਮੰਗ ਕਰ ਰਹੇ ਹੋ? ਉਹਦੇ ਤੇ ਪਰਚਾ ਵੀ ਦਰਜ ਹੋ ਗਿਆ।
ਹੋਰ ਕੀ ਇਨਸਾਫ ਚਾਹੁੰਦੇ ਹੋ? ਕਿਡਨੈਪਿੰਗ ਦਾ 6 ਧਾਰਾਵਾਂ ਤਹਿਤ ਮੁਕੱਦਮਾ ਦਰਜ ਹੋ ਚੁੱਕਿਆ ਹੈ।
307 ਲੱਗਣੀ ਚਾਹੀਦੀ ਹੈ ਜੀ। 307 ਲੱਗਣੀ ਚਾਹੀਦੀ ਹੈ। 32 ਮੋਬਾਈਲ ਇਨਵੈਸਟੀਗੇਸ਼ਨ ਦੇ ਵਿੱਚ 32 ਮੋਬਾਈਲ ਰਾਤ ਨੂੰ ਉੱਥੇ ਐਕਟਿਵ ਪਾਏ ਗਏ ਆ। ਔਰ ਜਿਹੜਾ ਵਰਿੰਦਰ ਸਿੰਘ ਦਾ ਮੋਬਾਈਲ ਹੈ, ਉਹਦੇ ਕਕਾਰ ਹੈ ਸਾਰੇ, ਉਹਦੇ ਕੋਲ ਖੋਹ ਲਿਆ ਗਿਆ ਸਾਰਾ ਕੁਝ। 3 ਘੰਟੇ ਉਹਨੂੰ ਪਹਿਲਾਂ Amritpal ਸਿੰਘ ਨੇ 14-15 ਚਪੇੜਾਂ ਉਹਦੇ ਮੂੰਹ ਤੇ ਮਾਰੀਆਂ ਪਹਿਲਾਂ ਫਿਰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਇਹ ਬਾਣੇ ਵਾਲੇ ਬੰਦੇ ਨੂੰ ਸੋਭਦੀਆਂ ਨਹੀਂ ਜੀ। ਔਰ ਦੂਸਰੀ ਗੱਲ, ਜੋ ਕਹਿੰਦੇ ਨੇ ਵੀ 3 ਘੰਟੇ ਕੁਟਾਈ ਨਹੀਂ ਝੱਲ ਸਕਦਾ, ਦੋ ਦੋ ਥੱਪੜ ਮਾਰ ਕੇ 10-10 ਮਿੰਟ ਜਲੀਲ ਕਰਨਾ, 3 ਘੰਟੇ ਦੀ ਇਹ ਕੁਟਾਈ ਹੋਈ ਹੈ। ਉਹ ਸਾਨੂੰ ਪਤਾ ਸਾਡਾ ਬੱਚਾ ਉਹ ਸਰੀਰਕ ਪੱਖੋਂ ਵੀ ਕਮਜ਼ੋਰ ਆ ਥੋੜ੍ਹਾ, ਉਹ ਮਾਰਨਾ ਵੀ ਨਹੀਂ ਸੀ ਚਾਹੁੰਦੇ ਤੇ ਸਬਕ ਵੀ ਸਿਖਾਉਣਾ ਚਾਹੁੰਦੇ ਸੀ ਵੀ ਤੂੰ ਸਾਡੇ ਖਿਲਾਫ ਕਿਵੇਂ ਬੋਲਦਾ। ਸਬਕ ਅਗਰ ਸਿਖਾਉਣਾ ਸੀ, ਸਾਡਾ ਵਰਿੰਦਰ ਸਿੰਘ ਅਗਰ ਗਲਤ ਸੀ, ਉਹ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਆਉਂਦੇ, ਪਹਿਲਾਂ ਵੀ ਆਏ ਨੇ, ਅਗਰ ਫੋਨ ਦੇ ਉੱਪਰ ਕੰਟੈਕਟ ਨਹੀਂ ਹੋ ਸਕਦਾ ਸੀ, ਮੋਤਬਰ ਬੰਦਿਆਂ ਦਾ ਇਕੱਠ ਕਰਦੇ, ਵਰਿੰਦਰ ਸਿੰਘ ਨੂੰ ਬਿਠਾਉਂਦੇ, ਉਹਦੀ ਗਲਤੀ ਦਾ ਉਹਨੂੰ ਜੋ ਗਲਤ ਕਰ ਰਿਹਾ ਸੀ Amritpal ਸਿੰਘ ਬਾਰੇ ਉਹ ਕਰਦੇ। ਔਰ Amritpal ਸਿੰਘ ਉਹਨਾਂ ਨੂੰ ਬੇਨਤੀ ਹੈ ਮੇਰੀ ਕਿ ਇੱਕ ਵੀ ਕੋਈ ਸਬੂਤ ਜਿੱਥੇ ਵਰਿੰਦਰ ਸਿੰਘ ਉਹਨਾਂ ਦੀ ਧਰਮ ਪਤਨੀ ਬਾਰੇ ਕੁਝ ਗਲਤ ਬੋਲਿਆ ਹੋਵੇ ਤਾਂ ਉਹ ਲਿਆ ਕੇ ਦੇ ਸਕਦੇ ਆ, ਜਿਹਦਾ ਉਹ ਹਵਾਲਾ ਦੇ ਕੇ ਕਹਿੰਦੇ ਨੇ ਵੀ ਉਹ ਮੈਂ ਰੋਜ਼ ਫੇਸਬੁੱਕ 'ਤੇ ਅਸੀਂ ਪੋਸਟਾਂ ਦੇਖਦੇ ਹਾਂ ਕਿ ਉਹਦੀ ਪਤਨੀ ਬਾਰੇ ਗਲਤ ਬੋਲਿਆ ਸੀ ਤਾਂ ਉਹਨਾਂ ਨੇ ਕੁੱਟਮਾਰ ਕੀਤੀ ਹੈ। ਕੋਈ ਨਹੀਂ ਜੀ ਕਿਤੇ ਵੀ ਪਤਨੀ ਬਾਰੇ ਗਲਤ ਬੋਲਿਆ। ਅਸਲ ਦੇ ਵਿੱਚ ਉਹ ਪਹਿਲਾਂ ਉਹਨਾਂ ਨੂੰ ਫੋਲੋ ਕਰਦਾ ਸੀ, ਉਹ ਵਿੱਚ ਰਹਿ ਕੇ ਉਹਨੇ ਦੇਖਿਆ ਵੀ ਇਹ ਸਿਸਟਮ ਗਲਤ ਚੱਲ ਰਿਹਾ। ਜਦੋਂ ਬੰਦਾ ਕਿਸੇ ਸਿਸਟਮ ਦੇ ਵਿੱਚ ਵੜਦਾ ਉਹਨੂੰ ਫਿਰ ਪਤਾ ਲੱਗਦਾ ਕਿ ਕੀ ਸਹੀ ਹੈ ਕੀ ਗਲਤ ਹੈ। ਜੋ ਉਹਨੂੰ ਗਲਤ ਲੱਗਿਆ ਉਹ ਬੋਲਣ ਲੱਗਿਆ ਤੇ ਉਸ ਗੱਲ ਦੀ Amritpal ਸਿੰਘ ਉਹਨਾਂ ਨੂੰ ਤਕਲੀਫ ਹੋਈ ਹੈ ਕਿ ਸਾਡੀਆਂ ਸੱਚਾਈਆਂ ਉਜਾਗਰ ਹੋਣ ਲੱਗ ਗਈਆਂ। ਕਾਫੀ ਸੱਚਾਈਆਂ ਨੇ, ਜਿਹੜੇ ਸਬੂਤ ਨੇ ਉਹ ਵਰਿੰਦਰ ਸਿੰਘ ਦੇ ਕੋਲ ਮੌਜੂਦ ਨੇ,
ਜਿਵੇਂ ਕਿ ਤੁਹਾਡੀ ਗੱਲਬਾਤ ਹੋਈ ਹੈ ਜੀ, ਕਿਹੜੀਆਂ ਚੀਜ਼ਾਂ ਨੇ?
ਬਹੁਤ ਨੇ ਜੀ।
ਜਿਵੇਂ ਕਿ
ਉਹ ਜਲਦੀ ਹੀ ਤੁਹਾਡੇ ਸਾਹਮਣੇ ਵਰਿੰਦਰ ਸਿੰਘ ਨੂੰ ਨਾਲ ਬਿਠਾ ਕੇ ਉਹਦੇ ਸਾਹਮਣੇ ਤੁਹਾਨੂੰ ਉਜਾਗਰ ਕਰਾਂਗੇ। ਅੱਜ ਅਸੀਂ ਉਜਾਗਰ ਵੀ ਨਹੀਂ ਕਰ ਸਕਦੇ। ਕੁਛ ਬਹੁਤ ਸੰਗੀਨ ਗੱਲਾਂ ਨੇ ਜਿਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ, ਜਿਵੇਂ ਕਹਿੰਦੇ ਆ ਕਿ 307 ਤੱਕ ਦਾ ਵੀ ਲੱਗ ਸਕਦਾ ਤੇ ਉੱਪਰੋਂ ਬਲਾਤਕਾਰ ਤੱਕ ਦੇ ਵੀ ਚਾਰਜਸ ਲੱਗ ਸਕਦੇ ਨੇ। ਇਹੋ ਜਿਹੀਆਂ ਸੰਗੀਨ ਗੱਲਾਂ ਨੇ। ਔਰ ਅਗਰ ਤੁਸੀਂ ਕਹੋ ਵੀ Amritpal ਸਿੰਘ ਬਹੁਤ ਦੁੱਧ ਧੋਤਾ, ਮੈਂ ਨਹੀਂ ਜੀ ਮੰਨਦਾ, ਕਿਉਂਕਿ ਜਿਹੋ ਜਿਹੀ ਉਹਨਾਂ ਦੀ ਬੋਲਬਾਣੀ ਹੈ, ਬਾਣੇ 'ਚ ਬੈਠ ਕੇ ਟੀਵੀ ਦੇ ਚੈਨਲਾਂ ਦੇ ਮੂਹਰੇ ਬੈਠ ਕੇ ਵੀ ਉਹਨਾਂ ਦੀ ਬੋਲੀ ਦੇ ਵਿੱਚੋਂ ਸਾਫ਼ ਪਤਾ ਲੱਗਦਾ ਕਿ ਉਹ ਇਹ ਸੋਚਦੇ ਨੇ ਵੀ ਜੇ ਕਾਨੂੰਨ ਨਾ ਹੁੰਦਾ ਮੈਂ ਗੋਲੀ ਮਾਰ ਦਿੰਦਾ ਹਰੇਕ ਨੂੰ।
ਕੌਮ ਨੂੰ ਆਜ਼ਾਦ ਕਰਾਉਣ ਦੀ ਗੱਲ ਕਰਦੇ ਨੇ।
ਨਹੀਂ, ਕੌਮ ਗੁਲਾਮ ਕਿੱਥੇ ਹੈ ਜੀ? ਲੋਕਤੰਤਰ ਰਾਜ ਆ ਭਾਰਤ ਦੇਸ਼, ਅਸੀਂ ਲੋਕਤੰਤਰ ਦੇ ਰਾਜ ਲਈ, ਅਸੀਂ ਆਜ਼ਾਦੀ ਲਈ ਲੜੇ ਆ। ਤੁਹਾਡੇ ਕੋਲ ਇੱਕ ਵੋਟਾਂ ਦਾ ਜ਼ਰੀਆ, ਤੁਸੀਂ ਇੱਕ ਪਾਰਟੀ ਬਣਾਉਂਦੇ, ਤੁਸੀਂ ਵੋਟਾਂ ਲੜੋ, ਆਪਣੇ ਮੁੱਦੇ ਰੱਖੋ ਵੀ ਅਸੀਂ ਇਸ ਤਰ੍ਹਾਂ ਨਾਲ ਤੁਹਾਨੂੰ ਸਹੂਲਤਾਂ ਦੇਵਾਂਗੇ, ਪਾਰਟੀ ਬਣਾਓ ਇੱਕ, ਫਿਰ ਤੁਸੀਂ ਰਾਜ ਕਰੋ ਪੰਜਾਬ ਦੇ ਉੱਪਰ। ਇਹ ਹਥਿਆਰਾਂ ਦੇ ਸਮੇਂ ਗਏ, ਹੁਣ ਹਥਿਆਰਾਂ ਦੀ ਨਹੀਂ, ਹੁਣ ਵੋਟ ਦੀ ਲੜਾਈ ਹੈ। ਲੋਕਤੰਤਰ ਰਾਜ ਹੈ ਜੀ ਭਾਰਤ, ਤਾਂ ਗੁਲਾਮੀ ਕੋਈ ਨਹੀਂ ਜੀ ਇੱਥੇ।
ਕੀ ਲੱਗਦਾ ਕਿ ਨੌਜਵਾਨ ਕੁਰਾਹੇ ਚਲੇ ਜਾਣਗੇ ਉਹ?
ਨਹੀਂ, ਬਿਲਕੁਲ ਜੀ, ਇਹ ਅਸਲ ਦੇ ਵਿੱਚ ਇਹ ਪਲਾਂਟਡ ਬੰਦਾ ਜੀ Amritpal ਸਿੰਘ। ਇਹ ਜਿਵੇਂ ਪਹਿਲਾਂ 84 ਦਾ ਘਾਣ ਹੋਇਆ, ਇਹ ਫਿਰ ਦੁਬਾਰਾ ਇਹਨਾਂ ਦੀ ਕੋਸ਼ਿਸ਼ ਇਹੀ ਹੈ ਕਿ ਅਸੀਂ ਇਹੀ ਸਭ ਕੁਝ ਕਰੀਏ, ਨੌਜਵਾਨੀ ਨੂੰ ਘਾਣ।
ਨੌਜਵਾਨੀ ਦਾ ਘਾਣ ਕੀਤਾ ਜਾਵੇ।
ਅਗਰ ਤੁਸੀਂ ਕਹਿੰਦੇ ਹੋ ਵੀ ਉਹ ਕਹਿੰਦੇ ਬਹੁਤ ਹਵਾਲਾ ਦਿੰਦੇ ਆ, Amritpal ਸਿੰਘ ਨੇ ਕੌਮ ਦੇ ਲਈ ਇੱਕ ਵੀ ਕੰਮ ਕੋਈ ਕੀਤਾ ਹੋਵੇ ਅੱਜ ਤੱਕ, ਕਹਿੰਦੇ ਵੀ ਰੁਤਬਾ ਬਣਦਾ ਖੁਦ ਕੁਛ ਕਰਨ ਦੇ ਲਈ, ਖੁਦ ਕੁਛ ਕਰਨ ਨਾਲ ਜਦੋਂ ਬੰਦਾ ਖੁਦ ਕੁਛ ਕਰਦਾ, ਤਾਂ Amritpal ਸਿੰਘ ਨੇ ਕੌਮ ਦੇ ਲਈ ਕੋਈ ਇੱਕ ਕੰਮ ਦੱਸ ਦੇਵੇ। ਜੇ ਉਹ ਅੰਮ੍ਰਿਤ ਛਕਾਉਣ ਦੀ ਗੱਲ ਕਰਦੇ ਨੇ, ਜਿਨ੍ਹਾਂ ਨੂੰ ਉਹ ਸਵੇਰ ਤੋਂ ਲੈ ਕੇ, ਉਹ ਸਵੇਰੇ ਉੱਠ ਕੇ ਲੈ ਕੇ ਸ਼ਾਮ ਨੂੰ ਸੌਣ ਤੱਕ ਗਾਲਾਂ ਕੱਢਦੇ ਆ ਢੰਡਰੀਆਂ ਵਾਲੇ ਨੂੰ, ਢੰਡਰੀਆਂ ਵਾਲੇ ਨੇ ਉਹਦੇ ਤੋਂ ਵੱਧ ਛਕਾਏ ਨੇ।
ਪਿਛਲੇ ਸਾਲ ਸ਼੍ਰੋਮਣੀ ਕਮੇਟੀ ਨੇ 61,000 ਬੰਦਿਆਂ ਨੂੰ ਅੰਮ੍ਰਿਤ ਛਕਾਇਆ, ਤਾਂ ਉਹ ਕੋਈ ਐਡੀ ਗੱਲ ਨਹੀਂ ਜੀ। ਅਮਲੀਆਂ ਨੂੰ ਅੰਮ੍ਰਿਤਪਾਲ ਨੂੰ ਛਕਾ ਕੇ ਅਮਲੀਆਂ ਪਰ ਅਮਲ ਛੱਡ ਨਹੀਂ ਜੀ ਰਹੇ ਹੋ। ਕੀ ਗਰੰਟੀ ਹੈ ਕਿ ਤੁਸੀਂ ਅੰਮ੍ਰਿਤ ਛਕਾ ਤਾ ਤੇ ਉਹ ਅਮਲ ਨਹੀਂ ਕਰ ਰਹੇ? ਕੋਈ ਅਮਲੀ ਇੱਦਾਂ ਅਮਲ ਨਹੀਂ ਛੱਡਦਾ। ਐਡੇ ਐਡੇ ਸੈਂਟਰ ਖੁੱਲ੍ਹੇ ਹੋਏ ਆ, ਸੈਂਟਰਾਂ ਦੇ ਵਿੱਚ 3-3, 4-4 ਮਹੀਨੇ, ਸਾਲ ਸਾਲ ਵੀ ਛੱਡਦੇ ਆ ਅਮਲੀਆਂ ਨੂੰ। ਅੰਮ੍ਰਿਤ ਛਕ ਕੇ ਇੱਦਾਂ ਕੋਈ ਨਹੀਂ ਜੀ ਛੱਡਦਾ ਅੰਮ੍ਰਿਤ, ਉਹ ਨਸ਼ਾ ਨਹੀਂ ਛੱਡਦਾ। ਇਹ ਕੌਮ ਨੂੰ ਗੁੰਮਰਾਹ ਕਰਨ ਲਈ ਪਲਾਂਟਡ ਬੰਦਾ। ਕੋਈ ਵੀ ਇੱਦਾਂ ਸਾਡੀ ਕੌਮ ਦੀ ਇੱਕ ਤਰਾਸਦੀ ਹੈ ਕਿ ਅਸੀਂ ਕਿਸੇ ਨੂੰ ਵੀ ਬਹੁਤ ਜਲਦੀ ਆਪਣਾ ਜਥੇਦਾਰ ਮੰਨ ਲੈਂਦੇ ਹਾਂ।
2-3 ਮਹੀਨੇ। ਅੰਮ੍ਰਿਤਪਾਲ ਕਹਿੰਦਾ ਵੀ ਮੈਂ ਸ਼ਹਾਦਤ ਦੇਣੀ ਚਾਹੁੰਦਾ, ਮੈਂ ਬੁੜਾ ਹੋ ਕੇ ਬੈੱਡ ਤੇ ਨਹੀਂ ਮਰਨਾ ਚਾਹੁੰਦਾ। ਮੈਂ ਜਵਾਨੀ।
ਫਿਰ ਗੱਲ ਸੁਣੋ ਜੀ, ਹਥਿਆਰ ਚੱਕੀ ਫਿਰਦੇ ਨੇ ਜੀ, ਗੋਲੀ ਮਾਰੋ ਕਿਸੇ ਤੇ ਜਾ ਕੇ। ਸੂਰੀ ਬੋਲਦਾ ਸੀ, ਉਹ ਕਿਸੇ ਤੋਂ ਮਰਵਾਤਾ।
ਨਹੀਂ, ਸਿੱਧਾ ਸਰਕਾਰਾਂ ਨਾਲ ਟੱਕਰ ਲੈਣ, ਠੀਕ ਹੈ ਨਾ?
ਬਿਆਨ ਦਿੱਤਾ ਜੀ ਅੰਮ੍ਰਿਤਪਾਲ ਸਿੰਘ ਨੇ ਇੱਕ, ਕਹਿੰਦੇ ਜੀ ਪਹਿਲਾਂ ਨੌਜਵਾਨ ਗੁਲਾਮੀ ਦਾ ਅਹਿਸਾਸ ਕਰਨ, ਫਿਰ ਹਥਿਆਰ ਚੱਕਣ ਤੇ ਸੋਧਾ ਲਾਉਣ। ਮੈਂ ਅੰਮ੍ਰਿਤਪਾਲ ਸਿੰਘ ਨੂੰ ਕਹਿੰਦਾ ਤੁਹਾਡੇ ਕੋਲ ਹਥਿਆਰ ਸੀਗੇ, ਤੁਸੀਂ ਸ਼ਰੇਆਮ ਤੁਹਾਨੂੰ ਪਤਾ ਵੀ ਤੁਸੀਂ ਗੁਲਾਮ ਹੋ, ਤੁਸੀਂ ਲਾਓ ਸੋਧੇ। ਤੁਹਾਨੂੰ ਲੱਗਦਾ ਤੁਸੀਂ ਗੁਲਾਮ ਹੋ, ਤੁਸੀਂ ਆਪ ਖੁਦ ਲੜਨਾ ਸ਼ੁਰੂ ਕਰੋ, ਪਹਿਲਾਂ ਖੁਦ ਮਰੋ, ਪਹਿਲਾਂ ਆਪ ਖੁਦ ਮਰਨਾ ਕਬੂਲ ਕਰੋ। ਲੋਕਾਂ ਦੇ ਪੁੱਤ ਮਰਵਾਉਣ ਨਾਲੋਂ ਪਹਿਲਾਂ ਖੁਦ ਮਰੋ।
ਵਰਿੰਦਰ ਸਿੰਘ ਦੇ ਕੇਸ ਦੇ ਵਿੱਚ ਹੋਰ ਕੀ ਚਾਹੁੰਦੇ ਹੋ? ਤਾਂ ਮੁਕੱਦਮਾ।
ਅਸੀਂ ਚਾਹੁੰਦੇ ਹਾਂ ਜੀ, ਮੇਰਾ ਨਾਮ ਹੈ ਜੀ ਪਹਿਲਵਾਨ ਜੁਝਾਰ ਸਿੰਘ। ਵਰਿੰਦਰ ਸਿੰਘ ਸਾਡੇ ਨਾਲ ਹੀ ਪੜ੍ਹਿਆ ਬਚਪਨ ਤੋਂ, ਸ਼ੁਰੂ ਤੋਂ ਅੰਮ੍ਰਿਤਧਾਰੀ ਬੱਚਾ, ਇੰਨਾ ਕੁ ਮਿਹਨਤੀ ਹੈ ਕਿ ਅਸੀਂ ਕੁਸ਼ਤੀਆਂ ਕਰਦੇ ਸੀ, BA ਕੀਤੀ, ਉਹਨੂੰ ਨੌਕਰੀ ਨਹੀਂ ਮਿਲੀ। ਅਸੀਂ ਕੁਸ਼ਤੀ ਕਰਦੇ ਸੀ, ਕੁਸ਼ਤੀ ਦੰਗਲ ਦੇ ਬਾਹਰ ਜੂਸ ਦੀ, ਸ਼ੇਕ ਦੀ ਦੁਕਾਨ ਲਾਉਂਦਾ ਸੀ। ਇੰਨਾ ਕਿਰਤੀ ਮਿਹਨਤੀ ਬੰਦਾ, ਔਰ ਉਹਦੀ ਪੂਰੀ ਫੇਸਬੁੱਕ ID check ਕੀਤੀ ਜਾਵੇ। ਅੰਮ੍ਰਿਤਪਾਲ ਸਿੰਘ ਵਾਲੇ ਕੇਸ ਨੂੰ ਛੱਡ ਕੇ ਇਹ ਬਾਅਦ ਦੀਆਂ ਗੱਲਾਂ, ਉਹ ਤੋਂ ਪਹਿਲਾਂ ਦੀ ਕੀਤੀ ਜਾਵੇ, ਕਦੇ ਉਹ ਸਿਰਫ ਔਰ ਸਿਰਫ ਸਿੱਖੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੋਇਆ ਬੰਦਾ, ਕੌਮ ਦਾ ਦਰਦੀ ਹੈ, ਸਾਡੀ ਕੌਮ ਦੀ ਤਰਾਸਦੀ ਹੈ ਕਿ ਅਸੀਂ ਸੋਚਦੇ ਹਾਂ ਕਿ ਸਾਨੂੰ ਕੋਈ ਆ ਕੇ ਜਰਨੈਲ ਸਾਨੂੰ ਕੋਈ ਦੱਸੂਗਾ। ਸਾਡਾ ਗੁਰੂ ਗ੍ਰੰਥ ਸਾਹਿਬ ਉਹਦੇ ਮਗਰ ਨਹੀਂ ਲੱਗਦੇ ਸੀ, ਅਸੀਂ ਇਹੋ ਜਿਹੇ ਜਰਨੈਲਾਂ ਦੇ ਮਗਰ ਲੱਗਦੇ ਹਾਂ ਜਿਹੜੇ ਆ ਕੇ ਗਰਮ ਬਿਆਨ ਦੇ ਦਿੰਦੇ ਆ। ਮੈਂ ਕਹਿੰਦਾ ਵੀ ਉਹ ਭਿੰਡਰਾਂ ਵਾਲੇ ਸੰਤਾਂ ਦੀ ਕਾਪੀ ਕਰਦਾ, ਖੁਦ ਉਹਨੂੰ ਕੋਈ ਗਿਆਨ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਉੱਪਰ ਉਹਨੇ ਵਿਚਾਰ ਕਰਨੀ ਹੈ, ਸਾਡੇ ਨਾਲ ਕਦੇ ਵੀ ਬੈਠ ਕੇ ਕਰ ਸਕਦਾ, ਅਗਰ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਕਰਨੀ ਹੈ। ਸਿੱਖੀ ਗੁਰੂ ਗ੍ਰੰਥ ਸਾਹਿਬ ਤੋਂ ਸ਼ੁਰੂ ਹੁੰਦੀ ਹੈ। ਜੇ ਉਹ ਕਹੇ ਕੋਈ ਹੋਰ ਕੋਈ ਵਿਚਾਰ, ਜਿੱਦਾਂ ਦੀ ਵਿਚਾਰ ਕਰਨੀ ਹੈ, ਸਾਡੇ ਨਾਲ ਬੈਠ ਕੇ ਕਰ ਸਕਦਾ। ਜਿੱਥੇ ਕਹੇ, ਜੇ ਕਹੇ ਅੰਮ੍ਰਿਤਸਰ ਆਉਣਾ, ਅਸੀਂ ਅੰਮ੍ਰਿਤਸਰ ਆਉਣ ਲਈ ਤਿਆਰ ਹਾਂ। ਜੇ ਉਹ ਚਾਹੁੰਦਾ ਚਮਕੌਰ ਸਾਹਿਬ ਆ ਜਾਵੇ, ਚਮਕੌਰ ਸਾਹਿਬ ਆ ਕੇ ਡਿਬੇਟ ਕਰਨ ਲਈ ਤਿਆਰ ਹੈ। ਅਸੀਂ ਵਰਿੰਦਰ ਸਿੰਘ ਨੂੰ ਵੀ ਉਹਦੇ ਸਾਹਮਣੇ ਬਿਠਾਵਾਂਗੇ। ਜਿੱਦਾਂ ਕਹਿੰਦਾ ਉੱਦਾਂ, ਜਿਵੇਂ ਜਿਵੇਂ ਉਹਦੇ ਪਿੱਛੇ ਜਦੋਂ ਉਹ ਬੈਠਦਾ, ਉਹਦੇ ਪਿੱਛੇ 30-40 ਜਣੇ ਹਥਿਆਰ ਲੈ ਕੇ ਖੜ੍ਹ ਜਾਂਦੇ ਆ, ਫਿਰ ਉਹ ਡਿਬੇਟ ਹੁੰਦੀ ਹੈ।
ਇੱਕ ਵੱਖ-ਵੱਖ ਧਾਰਾਵਾਂ ਦੇ ਉਹਦੇ ਮਾਮਲੇ ਦਰਜ ਹੋ ਗਏ ਆ, ਪਰ ਉਹਨੂੰ ਹਜੇ ਤੱਕ ਪੁਲਿਸ ਨੇ ਅਰੈਸਟ ਨਹੀਂ ਕੀਤਾ।
ਹਾਂਜੀ,
ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਸਾਰੇ ਜਣੇ?
ਅਸਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਅਸੀਂ ਪੁਲਿਸ ਨੂੰ ਇਹ ਨਹੀਂ ਕਹਿ ਰਹੇ ਵੀ ਪੁਲਿਸ ਉਹਨੂੰ ਜਾਣਬੁੱਝ ਕੇ ਨਹੀਂ ਚੱਕ ਰਹੀ। ਜਦੋਂ ਜਿਹੜੀ ਪੁਲਿਸ ਹੁੰਦੀ ਹੈ ਨਾ, ਪੁਲਿਸ ਦਾ ਸ਼ਿਕੰਜਾ ਇੱਕ ਇਹੋ ਜਿਹਾ ਸ਼ਿਕੰਜਾ ਹੁੰਦਾ, ਅਜਗਰ ਦਾ ਸ਼ਿਕੰਜਾ ਹੁੰਦਾ, ਉਹਨੇ ਹੌਲੀ ਹੌਲੀ ਕੁੱਟਣਾ ਹੁੰਦਾ। ਇੱਕ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਭ ਕੁਝ ਸਾਹਮਣੇ ਆਊਗਾ। ਅੰਮ੍ਰਿਤਪਾਲ ਸਿੰਘ ਦੀ ਖੁਦ ਉੱਥੇ ਮੌਜੂਦਗੀ ਦੇ ਸਬੂਤ ਸਾਡਾ ਵਰਿੰਦਰ ਸਿੰਘ ਖੁਦ ਹੈ।
ਠੀਕ ਹੈ ਜੀ, ਉਹ ਅੱਗੇ ਅੱਗੇ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਹੋਊਗੀ, ਜੇ ਇਨਵੈਸਟੀਗੇਸ਼ਨ ਗਲਤ ਹੁੰਦੀ, ਦੋ ਬੰਦੇ ਚੱਕੇ ਸੀ, ਇੱਕ ਛੱਡਤਾ, ਜਾਂ ਤਾਂ ਦੋਨਾਂ ਨਾਲ ਧੱਕਾ ਕਰਦੇ। ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਹੋ ਰਹੀ ਹੈ ਔਰ ਜੋ ਧਾਰਾਵਾਂ ਲੱਗੀਆਂ ਨੇ, ਬਿਲਕੁਲ ਸੱਚ ਲੱਗੀਆਂ ਨੇ। ਕਿਸੇ ਸਰਕਾਰ ਦਾ ਕੋਈ ਪ੍ਰੈਸ਼ਰ ਨਹੀਂ, ਕੋਈ ਕੁਛ ਨਹੀਂ। ਜੋ ਜੋ ਇਨਵੈਸਟੀਗੇਸ਼ਨ ਚ ਆਇਆ, ਉਹੀ ਧਾਰਾ ਲੱਗੀਆਂ। ਅਸੀਂ ਚਾਹੁੰਦੇ ਹਾਂ।
Amritpal ਸਿੰਘ ਤਾਂ ਕਹਿ ਰਹੇ ਉਸ ਸਮੇਂ ਜਿਸ ਦਿਨ ਇਹ ਕੁੱਟਮਾਰ ਹੋਈ ਆ, ਮੈਂ ਆਪਣੇ ਪਿੰਡ ਸੀਗਾ।
ਉਹਨਾਂ ਕੋਲ ਸਬੂਤ, ਉਹ ਸਬੂਤ ਦੇ ਸਕਦੇ ਇਸ ਗੱਲ ਦਾ। 32 ਮੋਬਾਈਲਾਂ ਦੀ ਲੋਕੇਸ਼ਨ ਉੱਥੇ ਆਈ ਹੈ।
ਦੇਖੋ, ਜੋ ਆਪਣੀ ਭਗਤ ਸਿੰਘ ਦੁਆਬੀਏ ਦੀ ਯਾਰ ਗੱਲਬਾਤ ਹੋ ਰਹੀ ਹੈ ਮਖੂ ਸਾਹਿਬ ਦੀ, ਉਹਦੇ ਦੇ ਵਿੱਚ
ਇੱਕ ਕਿਸੇ ਨਾ ਇਹ ਤੁਸੀਂ ਕਿਸੇ ਉਹਦੇ ਵਿੱਚ ਪਾਓ, ਕਿਸੇ ਦਾ ਜ਼ਿਕਰ ਨਾ ਪਾਓ ਠੀਕ।
ਠੀਕ ਠੀਕ ਹੈ, ਉਹ ਗੱਲਬਾਤ ਜਿਹੜੀ ਹੋ ਰਹੀ ਆ, ਉਹਦੇ ਵਿੱਚ ਸਾਡਾ ਜਿਹੜਾ ਬੇਟਾ ਹੈਗਾ ਵਰਿੰਦਰ ਸਿੰਘ, ਉਹ ਲਾਈ ਡਿਟੈਕਟਰ ਟੈਸਟ ਤੇ ਮਤਲਬ ਆਪਣਾ
ਹਾਂ, ਪ੍ਰੈਸ ਕਾਨਫਰੰਸ ਚੱਲਦੀ ਹੈ, ਕਿਸੇ ਉਹ ਨਾ ਪਾਓ।
Lie detector test, narco test.
narco test, Narco test ਲਈ ਤੇ ਕਰਾਉਣ ਨੂੰ ਤਿਆਰ ਹਾਂ। ਅਸੀਂ ਵੀ ਤਿਆਰ ਹਾਂ ਕਿ ਦੋਨਾਂ ਤਰ੍ਹਾਂ ਦਾ ਇਹ ਟੈਸਟ ਹੋਣਾ ਚਾਹੀਦਾ। ਸੱਚ ਤੇ ਸੱਚ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ ਉੱਥੇ।
ਤੇ ਵੀਰ ਜੀ, ਪਰਵਾਨਾ ਜੀ ਨੂੰ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਦੋਂ ਚਾਹੋ ਜਿੱਥੇ ਚਾਹੋ, ਪਰਵਾਨਾ ਜੀ, ਜਦੋਂ ਚਾਹੋ ਜਿੱਥੇ ਚਾਹੋ ਆ ਕੇ ਤੁਸੀਂ ਵਿਚਾਰ ਕਰ ਸਕਦੇ ਹੋ। ਤੁਹਾਡੇ ਹਰ ਇੱਕ ਗੱਲ ਦਾ ਜਵਾਬ ਦੇਵਾਂਗੇ। ਔਰ ਹਾਂਜੀ, ਵਿਚਾਰ ਕਰਨ ਆਇਓ, ਅਸੀਂ ਬਾਣੇ ਦਾ ਸਤਿਕਾਰ ਕਰਦੇ ਹਾਂ, ਨਹੀਂ ਬੋਲਣਾ ਸਾਨੂੰ ਵੀ ਬਹੁਤ ਕੁਝ ਆਉਂਦਾ।
ਜੋ ਵੀ ਵਰਿੰਦਰ ਸਿੰਘ ਦੇ ਨਾਲ ਵਾਪਰਿਆ, ਉਹ ਬਹੁਤ ਹੀ ਘਿਨਾਉਣੀ ਘਟਨਾ ਹੈ ਕਿ ਇਹ ਅੰਮ੍ਰਿਤਧਾਰੀ ਪਰਿਵਾਰ ਹੈ ਬਚਪਨ ਤੋਂ। ਇਹ ਨਹੀਂ ਕਿ ਅੱਜ 6 ਮਹੀਨਿਆਂ ਤੋਂ ਇਹ ਅੰਮ੍ਰਿਤਧਾਰੀ ਸਿੰਘ ਸੱਜ ਗਿਆ। ਇਹ ਬਚਪਨ ਤੋਂ ਹੀ ਜੋ ਪੰਥਕ ਗਤੀਵਿਧੀਆਂ ਹਨ ਜਾਂ ਗੁਰੂ ਮਹਾਰਾਜ ਦੀਆਂ ਗਤੀਵਿਧੀਆਂ, ਉਹਨਾਂ ਦੇ ਨਾਲ ਜੁੜਿਆ ਹੋਇਆ, ਵੱਧ ਚੜ੍ਹ ਕੇ ਹਿੱਸਾ ਲੈਂਦਾ, ਵੱਧ ਚੜ੍ਹ ਕੇ ਹੀ ਮਤਲਬ ਇਹ ਆਪਣੀ ਜਿਹੜੀ ਕਾਰਗੁਜ਼ਾਰੀ ਹੈ ਇਹ ਪੰਥਕ ਗਤੀਵਿਧੀਆਂ ਲਈ ਕਰਦਾ। ਵਰਿੰਦਰ ਸਿੰਘ ਜੋ ਹੈਗਾ ਸੱਚਾ ਪੱਕਾ ਬੰਦਾ ਹੈ, ਮਨ ਦਾ ਸਾਫ਼ ਹੈ ਔਰ ਸੱਚਾਈ ਦੇ ਨਾਲ ਖੜਦਾ ਹੈ। ਸੱਚਾਈ ਹੀ ਇੱਕ ਉਹਦਾ ਮਤਲਬ ਮੁੱਖ ਮੇਨ ਮਕਸਦ ਹੈ ਕਿ ਸੱਚ ਪਿੱਛੇ ਚਾਹੇ ਮੇਰਾ ਸਿਰ ਵੀ ਚਲੇ ਜਾਵੇ, ਚਾਹੇ ਮੇਰੀ ਜਾਨ ਵੀ ਚਲੇ ਜਾਵੇ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਪਰ ਇੱਕ ਪਾਸੇ ਭਾਈ Amritpal ਸਿੰਘ ਜੀ ਸਿਰ ਦੇਣ ਦੀਆਂ ਗੱਲਾਂ ਕਰਦੇ ਹਨ ਔਰ ਕੌਮ ਦੀ ਅਗਵਾਈ ਕਰਦੇ ਹਨ, ਉਹ ਸੱਚਾਈ ਤੋਂ ਭੱਜ ਰਹੇ ਹਨ। ਅਗਰ ਉਹਨਾਂ ਨੇ ਕੁੱਟਮਾਰ ਕਰ ਲਈ ਸੀਗੀ, ਕੁਛ ਕਰ ਲਿਆ ਸੀਗਾ, ਤਾਂ ਉਹ ਸੱਚ ਨੂੰ ਸਾਹਮਣੇ ਲਿਆਉਂਦੇ। ਵਰਿੰਦਰ ਸਿੰਘ ਦੇ ਨਾਲ ਪੂਰਾ ਇਲਾਕਾ ਖੜਾ ਹੈ। ਜੇ ਵਰਿੰਦਰ ਸਿੰਘ ਇਸ ਇਲਾਕੇ ਦੇ ਵਿੱਚ ਵਿਚਰਦਾ ਹੈ ਜਾਂ ਇਸ ਇਲਾਕੇ ਦੇ ਵਿੱਚ ਵਧੀਆ ਕੰਮ ਕਰਦਾ ਹੈ, ਤਾਂ ਉਹਦਾ ਜਿਹੜਾ ਹੈਗਾ ਤੁਸੀਂ ਖੁਦ ਦੇਖ ਰਹੇ ਹੋ, ਇਹ ਇਕੱਠ ਖੁਦ ਸਬੂਤ ਹੈ ਕਿ ਵਰਿੰਦਰ ਸਿੰਘ ਕਿੱਦਾਂ ਦਾ ਬੰਦਾ ਹੈ। ਵਰਿੰਦਰ ਸਿੰਘ ਦਾ ਕਿਸੇ ਵੀ ISI ਨਾਲ ਜਾਂ ਕਿਸੇ ਏਜੰਸੀ ਨਾਲ ਜਾਂ ਸਰਕਾਰ ਨਾਲ ਕੋਈ ਸੰਬੰਧ ਨਹੀਂ ਹੈਗਾ।